Punjab Pradesh Congress Committee ਦੇ ਸਾਬਕਾ ਕਾਰਜਕਾਰੀ ਪ੍ਰਧਾਨ Sukhwinder Singh ਡੈਨੀ ਬੰਡਾਲਾ ਸਾਬਕਾ ਵਿਧਾਇਕ ਨੇ ਔਰ ਇਹ A I C C Delhi ਦੇ ਇੰਚਾਰਜ ਨੇ, ਸੀਨੀਅਰ ਆਗੂ ਨੇ, ਰਾਹੁਲ ਗਾਂਧੀ ਦੀ ਕੋਰ ਟੀਮ ਦੇ ਮੈਂਬਰ। ਤਾਂ ਬੰਡਾਲਾ ਸਾਹਿਬ ਵੀ ਤਰਨ ਤਾਰਨ ਦੇ ਵਿੱਚ ਪਹੁੰਚੇ ਨੇ। ਤਾਂ ਡੈਨੀ ਜੀ, ਮੈਂ ਦੇਖ ਰਿਹਾ ਸੀ ਕੱਲ ਤੁਸੀਂ ਵੀ ਪਿੰਡਾਂ ਦੇ ਵਿੱਚ ਕਾਫੀ ਵੜਿੰਗ ਸਾਹਿਬ ਦੇ ਨਾਲ ਰੈਲੀਆਂ ਦੇ ਉੱਤੇ ਗਏ ਸੀਗੇ, ਕੀ ਰਿਸਪੌਂਸ ਲੱਗ ਰਿਹਾ ਲੋਕਾਂ ਦਾ, ਕਿਵੇਂ ਦਾ ਮਾਹੌਲ ਹੈ ਤਰਨ ਤਾਰਨ ਦਾ?
ਜਿਹੜਾ ਲੋਕਾਂ ਦਾ ਰਿਸਪੌਂਸ ਹੈ ਬੜਾ ਜ਼ਬਰਦਸਤ ਹੈ, ਬੜਾ ਜ਼ਬਰਦਸਤ ਹੁਲਾਰਾ ਕਾਂਗਰਸ ਪਾਰਟੀ ਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤਰਨਤਾਰਨ ਸ਼ਹਿਰ ਦੇ ਵਿੱਚ ਮਿਲਦਾ ਪਿਆ ਹੈ। ਔਰ ਜਿੱਥੋਂ ਤੱਕ ਮੈਨੂੰ ਆਸ ਹੀ ਨਹੀਂ, ਉਮੀਦ ਹੈ, ਪੂਰਨ ਵਿਸ਼ਵਾਸ ਹੈ ਵੀ ਲੋਕ ਲਗਭਗ ਆਪਣਾ ਮਨ ਬਣਾ ਚੁੱਕੇ ਹੈ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਤੇ ਕਾਂਗਰਸ ਪਾਰਟੀ ਦਾ ਇੱਥੋਂ ਐਮਐਲਏ ਜਿਤਾਉਣ ਵਾਸਤੇ। ਔਰ ਮੈਨੂੰ ਲੱਗਦਾ ਹੈ ਕਿ ਵੱਡਾ ਨਤੀਜਾ ਜਿਹੜਾ ਹੈ ਉਸ ਦਿਨ ਕਾਂਗਰਸ ਪਾਰਟੀ ਦੇ ਹੱਕ 'ਚ ਆਏਗਾ ਔਰ ਕਾਂਗਰਸ ਪਾਰਟੀ ਨੂੰ ਜਿੱਥੇ ਸਫਲਤਾ ਮਿਲੇਗੀ, ਉਸ ਦੇ ਨਾਲ ਨਾਲ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਇੱਥੋਂ ਦੇ ਹਲਕਾ ਵੋਟਰ ਜਿਹੜੇ ਹੈ ਉਹ ਸ਼ੀਸ਼ਾ ਦਿਖਾਉਣ ਲਈ ਤਿਆਰ ਬੈਠੇ ਆ ਬਾਕੀਆਂ ਪਾਰਟੀਆਂ ਨੂੰ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ, ਜਿਨ੍ਹਾਂ ਦੀ ਲਗਭਗ ਅੱਜ ਪੌਣੇ ਚਾਰ ਸਾਲ ਹੋ ਚੱਲੇ ਸਰਕਾਰ ਬਣੀ ਨੂੰ ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਇਹਨਾਂ ਨੇ ਬਰਬਾਦੀ ਹਰ ਪੱਖੋਂ ਕੀਤੀ ਹੈ, ਉਸ ਪੱਖੋਂ ਲੋਕ ਜਿਹੜਾ ਹੈ ਆਪਣਾ ਮਨ ਬਣਾ ਚੁੱਕੇ ਕਿ ਕਾਂਗਰਸ ਪਾਰਟੀ ਨੂੰ ਅਸੀਂ ਵੀਹ ਹਜ਼ਾਰ ਸਤਾਈ ਦੇ ਵਿੱਚ ਸੱਤਾ ਸੌਂਪਣੀ ਹੈ ਔਰ ਜਿਹੜੀ ਇਹ ਜਿਮਨੀ ਚੋਣ ਹੈ ਇਹਦੇ ਵਿੱਚ ਜਿਹੜਾ ਅਸੀਂ ਕਰਨਵੀਰ ਬੁਰਜ ਨੂੰ ਜਿਤਾ ਕੇ ਅੱਗੇ ਲੈ ਕੇ ਆਉਣਾ ਹੈ।
ਬੰਡਾਲਾ ਸਾਹਿਬ, ਜੰਡਿਆਲਾ ਤਰਨ ਤਾਰਨ ਕਿਉਂਕਿ ਹੱਦ ਨਾਲ ਹੱਦ ਲੱਗਦੀ ਤੁਹਾਡੀ ਕਨਸਟੀਚੁਐਂਸੀ ਦੀ ਵੀ, ਮੈਂ ਜਾਣਨਾ ਚਾਹੁੰਦਾ ਕਿ ਜੰਡਿਆਲਾ ਕਈ ਵਾਰੀ ਅਕਾਲੀ ਜਿੱਤੇ, ਕਾਂਗਰਸੀ ਜਿੱਤੇ, ਜ਼ਿਆਦਾ ਸੀਟ ਉਹ ਜਿਵੇਂ ਤੁਹਾਡੇ ਫਾਦਰ ਸਾਹਿਬ ਉੱਥੋਂ ਵਿਧਾਇਕ ਨੇ। ਤਰਨ ਤਾਰਨ ਸੀਟ ਬਾਰੇ ਕਿਹਾ ਜਾਂਦਾ ਕਿ ਬਹੁਤਾ ਪਹਿਲਾਂ ਹੀ ਕਾਂਗਰਸ ਦੀ ਸੀਟ ਸੀ, ਬਾਅਦ 'ਚ ਲੰਮਾ ਸਮਾਂ ਅਕਾਲੀ ਦਲ ਜਿੱਤਦਾ ਰਿਹਾ, ਫਿਰ ਦੋ ਹਜ਼ਾਰ ਸਤਾਰਾਂ ਜਿੱਥੇ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਜਿੱਤੀ। ਤਾਂ ਹੁਣ ਡਾਕਟਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਇੱਥੇ ਬਾਈ ਇਲੈਕਸ਼ਨ ਹੋ ਰਹੀ ਆ। ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਸੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲਾ ਗਿਆ, ਜਿਹੜਾ ਤਿੰਨ ਵਾਰੀ ਲਗਾਤਾਰ ਜਿੱਤਿਆ ਸੀਗਾ। ਤਾਂ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ, ਤੁਹਾਨੂੰ ਲੱਗਦਾ ਜਿਵੇਂ ਅਕਾਲੀ ਦਲ ਦਾਅਵਾ ਕਰ ਰਿਹਾ ਕਿ ਸੀਟ ਸਾਡੀ ਸੀਗੀ, ਜਿਸ ਤਰ੍ਹਾਂ ਉਹ ਦਾਅਵਾ ਕਰ ਰਹੇ ਨੇ, ਉਹ ਕਹਿ ਰਹੇ ਨੇ ਮੁਕਾਬਲਾ ਸਾਡਾ ਸਰਕਾਰ ਦੇ ਨਾਲ ਆ, ਹੋਰ ਕੋਈ ਨਹੀਂ ਹੈਗਾ ਇੱਥੇ, ਇੱਥੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ, ਜਿੱਥੋਂ ਤੱਕ ਤੁਸੀਂ ਅਕਾਲੀ ਦਲ ਦਾ ਉਮੀਦਵਾਰ ਸਵਿਚ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਗਿਆ ਦੂਸਰੇ ਪਾਸੇ, ਮੇਰੇ ਖਿਆਲ ਲੋਕ ਅਜਿਹੀਆਂ ਗੱਲਾਂ ਤੋਂ ਤੰਗ ਆ ਚੁੱਕੇ ਆ। ਇਹ ਜਿਹੜੀ ਦਲ ਬਦਲੂਆਂ ਦੀ ਰਾਜਨੀਤੀ ਹੈ, ਜਿਸ ਤਰੀਕੇ ਨਾਲ ਇਲੈਕਸ਼ਨਾਂ ਦੇ ਵਿੱਚ ਵੇਖਿਆ ਤੁਸੀਂ ਐ ਡੱਡੂਆਂ ਵਾਂਗੂ ਛਾਲ ਮਾਰਦੇ ਆ, ਇਸ ਪਾਰਟੀ 'ਚੋਂ ਛਾਲ ਮਾਰੀ ਦੂਜੇ ਪਾਸੇ ਚਲੇ ਗਏ। ਹੁਣ ਅਕਾਲੀ ਦਲ ਦੇ ਵਿੱਚ ਪਹਿਲਾਂ ਜਿੰਨਾ ਚਿਰ ਸੀਗੇ ਤਾਂ ਅਕਾਲੀ ਦਲ ਦੇ ਸੋਹਲੇ ਗਏ, ਫਿਰ ਹੁਣ ਉਸ ਤੋਂ ਬਾਅਦ ਦੇਖਿਆ ਵੀ ਹੁਣ ਸੱਤਾ ਦੀ ਲਾਲਸਾ ਚਾਹੀਦੀ ਹੈ। ਪਿਛਲੇ ਦਸ ਸਾਲ ਤੋਂ ਅਕਾਲੀ ਦਲ ਰਾਜ ਭਾਗ ਦੇ ਵਿੱਚ ਨਹੀਂ ਆ ਪਾ ਰਿਹਾ, ਹੁਣ ਅਗਲੇ ਪੰਜ ਸਾਲ ਆਉਂਦਾ ਵੀ ਨਹੀਂ ਦਿਖ ਰਿਹਾ, ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਸ਼ਮੂਲੀਅਤ ਕਰ ਲਈ। ਪਰ ਲੋਕ ਪੰਜਾਬ ਦੇ ਇਸ ਗੱਲ ਤੋਂ, ਵਿਸ਼ੇਸ਼ ਤੌਰ ਤੇ ਹਲਕਾ ਤਰਨਤਾਰਨ ਦੇ, ਮਨ ਬਣਾ ਚੁੱਕੇ ਆ ਕਿ ਇਹ ਜਿਹੜੀ ਦਲ ਬਦਲੂਆਂ ਵਾਲੀ ਪੋਲਿਟਿਕਸ ਹੈ, ਰਾਜਨੀਤੀ ਨੂੰ ਰਿਜੈਕਟ ਕਰਨ ਦੇ ਮੂਡ ਬਣਾਈ ਬੈਠੇ ਆ ਔਰ ਬੜਾ ਵੱਡਾ ਉਲਟ ਫੇਰ ਜਿਹੜਾ ਹੈ ਤੁਹਾਨੂੰ ਇਸ ਜੋ ਇਸ ਜਿਮਨੀ ਚੇਨ ਦੇ ਵਿੱਚ, ਜਿਮਨੀ ਚੋਣ ਚ ਜਿਹੜਾ ਤੁਹਾਨੂੰ ਹੁੰਦਾ ਨਜ਼ਰ ਆਏਗਾ। ਔਰ ਜਿਹੜਾ ਗਿਆਰਾਂ ਤਰੀਕ ਨੂੰ ਵੋਟਰ ਹੈ ਖੁੱਲ ਕੇ ਬਾਹਰ ਨਿਕਲ ਕੇ ਆਏਗਾ ਔਰ ਦਲ ਬਦਲੂ ਦੀ ਪੋਲਿਟਿਕਸ ਨੂੰ ਰਿਜੈਕਟ ਕਰੇਗਾ।
ਬੰਡਾਲਾ ਸਾਹਿਬ, ਮੈਂ ਦੋ ਗੱਲਾਂ ਜਾਣਨੀਆਂ ਚਾਹੁੰਦਾ। ਇੱਕ ਤਾਂ ਲੋਕ ਤੁਹਾਨੂੰ ਕਿਉਂ ਲੱਗਦਾ ਕਿ ਸਰਕਾਰ ਹੈ ਅਜੇ ਉਹਨਾਂ ਦਾ ਸਾਲ ਡੇਢ ਸਾਲ ਉਹਨਾਂ ਦਾ ਪਿਆ ਆ, ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ, ਉਸ ਦੇ ਬਾਵਜੂਦ ਤੁਹਾਨੂੰ ਕਿਵੇਂ ਲੱਗਦਾ ਕਿ ਲੋਕ ਅਕਾਲੀ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣਗੇ, ਔਰ ਕਿਉਂ ਲੱਗਦਾ ਕਾਂਗਰਸ ਨੂੰ ਕਿਉਂ ਵੋਟ ਪਾਉਣਗੇ?
ਦੇਖੋ, ਅੱਜ ਹਾਲਾਤ ਬੇਹੱਦ ਚਿੰਤਾਜਨਕ ਨੇ। ਕੱਲਾ ਤਰਨਤਾਰਨ ਦੀ ਨਹੀਂ ਗੱਲ, ਸਮੁੱਚਾ ਪੰਜਾਬ ਕਹਿ ਲਓ, ਮੇਰਾ ਨਾਲ ਲਾਗੇ ਗੁਆਂਢੀ ਹਲਕਾ ਜੰਡਿਆਲਾ ਕਰ ਲਓ, ਤਰਨਤਾਰਨ ਤੋਂ ਬਾਅਦ ਅੰਮ੍ਰਿਤਸਰ ਵੇਖ ਲਓ, ਨਿੱਤ ਦਿਹਾੜੇ ਗੋਲੀ ਚੱਲਦੀ ਹੈ। ਕੋਈ ਐਸਾ ਦਿਨ ਕੋਈ ਐਸਾ ਦਿਨ ਖਾਲੀ ਨਹੀਂ ਬੀਤਦਾ ਜਿਸ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਪੰਜਾਬ ਦੀ ਧਰਤੀ ਤੇ ਨਹੀਂ ਨੱਚਿਆ ਜਾਂਦਾ।
ਖਾਸ ਤੌਰ ਤੁਹਾਡੇ ਜੰਡਿਆਲੇ ਦੇ
ਦਿਨ ਦਿਹਾੜੇ ਫਿਰੌਤੀਆਂ ਤੇ ਗੋਲੀ, ਲੁੱਟ ਖੋਹ ਤੇ ਕਤਲੇਆਮ ਦੀਆਂ ਵਾਰਦਾਤਾਂ ਦਾ ਸਮੁੰਦਰ ਇਸ ਵੇਲੇ ਜਿਹੜਾ ਪੰਜਾਬ 'ਚ ਠਾਠਾਂ ਮਾਰ ਰਿਹਾ ਹੈ। ਲੋਕ ਉਸ ਦਿਨ ਨੂੰ ਪਛਤਾ ਰਹੇ ਜਿਸ ਦਿਨ ਇਹ ਸਰਕਾਰ ਚੁਣ ਕੇ ਅੱਗੇ ਲੈ ਕੇ ਆਂਦੀ ਸੀ।
ਤੁਹਾਡੀ ਸਰਕਾਰ 'ਚ ਨਹੀਂ ਸੀ ਚੱਲਦੀ ਗੁੰਡਾਗਰਦੀ ਜੰਡਿਆਲੇ ਖਾਸ ਤੌਰ
ਗੁੰਡਾਗਰਦੀ ਇੱਕਾ ਦੁੱਕਾ ਇੱਕਾ ਦੁੱਕਾ ਘਟਨਾਵਾਂ ਹੁੰਦੀਆਂ ਸੀਗੀਆਂ, ਪਰ ਇਹ ਨਹੀਂ ਵੀ ਇਹ ਆਮ ਹੀ ਚਰਚਾ ਹੋ ਜਾਏ ਵੀ ਅੱਜ ਇੱਥੇ ਗੋਲੀ ਚੱਲ ਗਈ, ਅੱਜ ਉੱਥੇ ਕਤਲ ਹੋ ਗਿਆ। ਹੁਣ ਤੇ ਇੱਕ ਤੋਂ ਬਾਅਦ ਇੱਕ ਕਤਲ ਹੈ। ਲੋਕ ਇਸ ਸਰਕਾਰ ਤੋਂ ਅੱਕ ਥੱਕ ਚੁੱਕੇ ਹੈ। ਹਾਲਾਤ ਖਰਾਬ ਕਰਕੇ ਲੋਕਾਂ ਦੇ ਹੱਥ 'ਚ ਫੜਾ ਦਿੱਤੇ ਗਏ ਹੈ। ਹੁਣ ਆ ਸਰਕਾਰ ਦੇ ਜਿਹੜੀ ਸਭ ਤੋਂ ਵੱਡੀ ਨਲਾਇਕੀ ਸਾਹਮਣੇ ਉੱਭਰ ਕੇ ਆਈ ਸੀ, ਜਿਹੜੀ ਤਾਜ਼ਾ ਮਿਸਾਲ ਕੁਝ ਦਿਨ ਪਹਿਲਾਂ, ਕੁਝ ਮਹੀਨੇ ਪਹਿਲਾਂ ਹੜ੍ਹ ਆਏ ਪੰਜਾਬ ਦੇ ਵਿੱਚ, ਸਰਕਾਰ ਨੂੰ ਅੱਗੇ ਨਿਕਲ ਕੇ ਆ ਕੇ ਕੰਮ ਕਰਨਾ ਚਾਹੀਦਾ ਸੀ। ਪਹਿਲੀ ਵਾਰ ਮੈਂ ਵੇਖਿਆ ਹੜ੍ਹਾਂ ਦੇ ਵਿੱਚ ਜਿਹੜੀ ਸਰਕਾਰ ਹੈ ਬਾਹਾਂ ਖੜੀਆਂ ਕਰਕੇ ਹੜ੍ਹਾਂ ਦੇ ਵਿੱਚੋਂ ਭੱਜਦੀ ਨਜ਼ਰ ਆਈ ਪੰਜਾਬ ਸਰਕਾਰ, ਔਰ ਲੋਕ ਪੰਜਾਬ ਦੇ ਵੱਡੇ ਪੱਧਰ ਤੇ ਆਪ ਲਾਮਬੰਦ ਹੋ ਕੇ ਉਹਨਾਂ ਨੇ ਹੜ੍ਹਾਂ ਦਾ ਜਿਹੜੀ ਸਿਚੁਏਸ਼ਨ ਸੀ ਆਪ ਉਹਦਾ ਸਾਹਮਣਾ ਕੀਤਾ ਤੇ ਉਸ ਸਿਚੁਏਸ਼ਨ ਨੂੰ ਟੈਕਲ ਕੀਤਾ। ਪਰ ਸਰਕਾਰ ਦੇ ਨਾਮੋ ਨਾਮ ਦੀ ਨਿਸ਼ਾਨ ਨਹੀਂ ਸੀ। ਹੁਣ ਇਸ ਕਰਕੇ ਲੋਕ ਮਨ ਬਣਾ ਚੁੱਕੇ ਅਸੀਂ ਵੀ ਇਸ ਸਰਕਾਰ ਨੂੰ, ਕਾਂਗਰਸ ਨੂੰ ਲੋਕਾਂ ਨੂੰ ਪਤਾ ਹੈ ਇਸ ਗੱਲ ਦਾ ਵੀ ਅਮਨ ਸ਼ਾਂਤੀ ਜਦੋਂ ਸੂਬੇ ਦੇ ਵਿੱਚ ਸੀਗੀ ਤੇ ਕਾਂਗਰਸ ਪਾਰਟੀ ਲੈ ਕੇ ਆਂਦੀ।
ਕਾਂਗਰਸ ਨੂੰ ਕਿਉਂ ਪਾਉਣਗੇ? ਕਾਂਗਰਸ ਨੂੰ ਕਿਉਂ ਪਾਉਣਗੇ?
ਕਾਂਗਰਸ ਹੀ ਪਾਰਟੀ ਸੀ ਜਦੋਂ ਉਹਨਾਂ ਨੇ ਅਮਨ ਸ਼ਾਂਤੀ ਦੇ ਨਾਲ ਨਾਲ ਤਰੱਕੀ, ਵਿਕਾਸ ਤੇ ਖੁਸ਼ਹਾਲੀ ਨੂੰ ਵੀ ਪੰਜਾਬ 'ਚ ਲੈ ਕੇ ਆਂਦਾ। ਔਰ ਅਨੇਕਾਂ ਕਈ ਕਾਰਨ ਜਿੱਥੇ ਹੈ ਜਦੋਂ ਨਿਕਲ ਕੇ ਆਉਂਦੇ ਆ ਤੇ ਫਿਰ ਉਹ ਲੋਕ ਆਪਣਾ ਮਨ ਬਣਾਉਂਦੇ ਆ, ਲੋਕ ਫਿਰ ਕੰਪੈਰੀਜ਼ਨ ਕਰਦੇ ਆ ਵੀ ਯਾਰ ਇਹ ਅਕਾਲੀ ਦਲ ਬੈਟਰ ਹੈ, ਆਮ ਆਦਮੀ ਬੈਟਰ ਹੈ ਜਾਂ ਸਾਨੂੰ ਕੋਈ ਹੋਰ ਹੈ। ਉਹਦਾ ਵਿਕਲਪ ਇੱਕੋ ਨਿਕਲ ਕੇ ਨਜ਼ਰ ਆਉਂਦਾ ਪਿਆ ਹੈ ਕਿ ਇਸ ਵੇਲੇ ਕਾਂਗਰਸ ਪਾਰਟੀ ਦਾ ਜਿਹੜਾ ਆ, ਕਾਂਗਰਸ ਪਾਰਟੀ ਨੂੰ ਲੋਕਾਂ ਦਾ ਪਿਆਰ, ਸਤਿਕਾਰ, ਇੱਕ ਜੋਸ਼ ਤੇ ਇੱਕ ਹੁਲਾਰਾ ਜਿਹੜਾ ਕਾਂਗਰਸ ਪਾਰਟੀ ਸਾਫ਼ ਝਲਕਦਾ ਨਜ਼ਰ ਆ ਰਿਹਾ।
ਬੰਡਾਲਾ ਸਾਹਿਬ, ਬਾਈ ਇਲੈਕਸ਼ਨਾਂ ਸਰਕਾਰ ਜਿੱਤਦੇ, ਜੋ ਪਿਛਲੇ ਸਟੈਟਿਕਸ ਕੱਢ ਲਈਏ ਤਾਂ ਸਰਕਾਰ ਹੀ ਜਿੱਤਦੀ ਆ, ਤਾਂ ਥੋੜਾ ਔਖਾ ਨਹੀਂ ਦਵਾ? ਪਿਛੋਕੜ 'ਚ ਬਹੁਤ ਘੱਟ ਐਗਜ਼ਾਮਪਲਾਂ ਨੇ। ਗਿੱਦੜਬਾਹਾ ਦੀ ਇਲੈਕਸ਼ਨ ਹੈ ਚੁਰਾਨਵੇਂ ਦੀ ਆ, ਫਿਰ ਦੋ ਹਜ਼ਾਰ ਦੀ ਇਲੈਕਸ਼ਨ ਕਵਲਜੀਤ ਲਾਲੀ ਹੋਣਾਂ ਵਾਲੀ, ਉਸ ਤੋਂ ਇਲਾਵਾ ਜੇ ਕੀਤੀ ਜਾਵੇ ਤਾਂ ਤਕਰੀਬਨ ਸਰਕਾਰ ਦੇ ਹੱਕ 'ਚ ਹੀ ਜਾਂਦੀਆਂ ਨੇ। ਤਰਨਤਾਰਨ ਉਸ ਤਰ੍ਹਾਂ ਦਾ ਮਾਹੌਲ ਲੱਗਦਾ ਜਿਸ ਤਰ੍ਹਾਂ ਦਾ ਗਿੱਦੜਬਾਹੇ ਜਾ ਕੇ ਜਾਂ ਅਜਨਾਲੇ ਦੇ ਵਿੱਚ ਹੋਇਆ ਸੀਗਾ?
ਬਿਲਕੁਲ, History repeats itself, history repeat ਕਰਦੀ ਹੈ ਆਪਣੇ ਆਪ ਨੂੰ।
okay,
ਜਿਸ ਤਰ੍ਹਾਂ ਹੁਣ ਆਦਮਪੁਰ ਦੀ ਚੋਣ ਸੀਗੀ, ਕਾਂਗਰਸ ਪਾਰਟੀ ਛੇਆਂ ਵੋਟਾਂ ਤੇ ਉਸ ਆਦਮਪੁਰ ਦੀ ਚੋਣ ਨੂੰ ਜਿੱਤਿਆ ਸੀਗਾ ਔਰ ਜਿੱਤਣ ਤੋਂ ਬਾਅਦ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਦੋ ਦੇ ਵਿੱਚ ਸਰਕਾਰ ਪੰਜਾਬ ਦੇ ਵਿੱਚ ਬਣਾਈ ਸੀ।
ਕਾਂਗਰਸ ਇਕਜੁੱਟ ਹੈ।
ਕਾਂਗਰਸ ਬਿਲਕੁਲ ਇਕਜੁੱਟ ਹੈ ਔਰ ਕਾਂਗਰਸ ਨੂੰ ਸਭ ਤੋਂ ਵੱਡਾ ਜਿਹੜਾ ਇੱਥੇ ਲੋਕ, ਤੁਸੀਂ ਪ੍ਰਸ਼ਨ ਕੀਤਾ ਸੀ ਵੀ ਕਿਉਂ ਅੱਗੇ ਲੈ ਕੇ ਆਉਣੇ, ਖਾਸ ਕਰਕੇ ਜਿਹੜੀ ਇਹ ਵਿਸ਼ੇਸ਼ ਤਰਨਤਾਰਨ ਦੀ ਸੀਟ ਹੈ, ਇਹ ਜਿਹੜਾ ਤਰਨਤਾਰਨ ਹੈ ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਪਾਰਟ ਹੁੰਦਾ ਸੀਗਾ। ਔਰ ਮੈਨੂੰ ਇਹ ਤਾਂ ਕਿਹਾ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ, ਮੇਰੇ ਪਿਤਾ ਜੀ ਉਸ ਕੈਬਨਿਟ ਦੇ ਅੰਦਰ ਸਨ ਔਰ ਬੜਾ ਵੱਡਾ ਫੈਸਲਾ ਉਸ ਕੈਬਨਿਟ ਦੇ ਅੰਦਰ ਹੋਇਆ ਸੀ।
ਕੈਬਨਿਟ ਦੇ ਵਿੱਚ ਸੀਗੇ
ਕੈਪਟਨ ਅਮਰਿੰਦਰ ਸਿੰਘ ਜੀ ਨੇ ਇਸ ਜ਼ਿਲ੍ਹੇ ਨੂੰ ਜਿਹੜਾ ਪੰਜਵੀਂ ਪਾਤਸ਼ਾਹੀ ਦੀ ਚਰਨ ਚਰਨ ਛੋਹ ਪ੍ਰਾਪਤ ਧਰਤੀ ਹੈ, ਇਸ ਤਰਨ ਤਾਰਨ ਨੂੰ ਜ਼ਿਲ੍ਹੇ ਨੂੰ ਜਿਹੜਾ ਦਰਜਾ ਦਿੱਤਾ ਗਿਆ ਸੀ, ਕਾਂਗਰਸ ਪਾਰਟੀ ਦੀ ਦੇਣ ਸੀਗੀ ਔਰ ਲੋਕ ਅੱਜ ਯਾਦ ਕਰਦੇ ਪਏ ਇਹਨਾਂ ਗੱਲਾਂ ਨੂੰ ਵੀ।
ਦੋ ਹਜ਼ਾਰ ਛੇ ਚ ਤਰਨਤਾਰਨ ਮੈਂ
ਔਰ ਇਕਜੁੱਟਤਾ ਦੇ ਨਾਲ ਹੈ ਬਿਲਕੁਲ, ਨਤੀਜੇ ਤੁਹਾਡੇ ਸਾਹਮਣੇ ਨੇ, ਨਤੀਜੇ ਮੂੰਹੋਂ ਬੋਲਣੇ ਨੇ।
ਇਕਜੁੱਟਤਾ ਦੇ ਨਾਲ ਹੈ ਕਾਂਗਰਸ। ਠੀਕ ਹੈ ਜੀ, ਤਾਂ ਬਿਲਕੁਲ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਇੱਥੇ ਤਰਨਤਾਰਨ ਦੇ ਵਿੱਚ ਡਟੀ ਹੋਈ ਹੈ। ਡੈਨੀ ਬੰਡਾਲਾ ਸਾਹਿਬ ਲਗਾਤਾਰ ਪਿੰਡਾਂ ਦੇ ਵਿੱਚ ਸੀ। ਅਸੀਂ ਕੱਲ ਵੀ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਅ, ਤਾਂ ਅ, ਰੁਝੇਵੇਂ ਸੀਗੇ, ਬਟ ਅੱਜ ਅ, ਬੰਡਾਲਾ ਸਾਹਿਬ ਅ, ਪਿੰਡਾਂ ਦੇ ਵਿੱਚ ਰੈਲੀਆਂ ਸੀਗੀਆਂ ਕਰ ਰਹੇ ਨੇ ਲਗਾਤਾਰ ਔਰ ਇਹਨਾਂ ਦਾ ਦਾਅਵਾ ਹੈ ਕਿ ਕਾਂਗਰਸ ਇਕਜੁੱਟਤਾ ਨਾਲ ਇਲੈਕਸ਼ਨ ਲੜ ਰਹੀ ਹੈ ਔਰ ਵੱਡੇ ਮਾਰਜਨ ਤੇ ਤੇ ਜਿਹੜੀ ਹਿਸਟਰੀ ਹੈ ਪਹਿਲਾਂ ਵਾਂਗੂ ਰਿਪੀਟ ਕਰੇਗੀ ਔਰ ਬਾਈ ਇਲੈਕਸ਼ਨ ਜਿਹੜੀ ਹੈ, ਭਾਵੇਂ ਕਿ ਸਰਕਾਰ ਆਮ ਆਦਮੀ ਪਾਰਟੀ ਦੀ, ਅੱਡੀ ਜੋੜੀ ਦਾ ਜ਼ੋਰ ਲੱਗਾ ਹੈ, ਪਰ ਕਾਂਗਰਸ ਪਾਰਟੀ ਇਹ ਸੀਟ ਜਿੱਤੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।